ਅੱਜ ਪੱਚੀ ਜੁਲਾਈ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੱਚੀ ਜੁਲਾਈ ਸਵੇਰ ਵੇਲੇ ਤੋਂ ਹੀ ਪੰਜਾਬ ਦਾ ਮੌਸਮ ਸਾਫ਼ ਧੁੱਪ ਵਾਲਾ ਰਹਿਣ ਦੀ ਸੰਭਾਵਨਾ ਹੈ। ਹਵਾ ਦੇ ਵਿੱਚ ਹਲਕੀ ਜਿਹੀ ਰਵਾਨਗੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਦੁਪਹਿਰ ਦੇ ਆਸ-ਪਾਸ ਗਰਮੀ ਅਤੇ ਹੁਮਸ ਵੀ ਕਈ ਖੇਤਰਾਂ ਦੇ ਵਿੱਚ ਅੱਜ ਵੀ ਦੇਖਣ ਨੂੰ ਮਿਲੇਗੀ, ਪਰ ਅੱਜ ਸਵੇਰ ਵੇਲੇ ਕੁਝ ਖੇਤਰਾਂ ਦੇ ਵਿੱਚ ਹਲਕੀ ਜਿਹੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਖਾਸ ਕਰਕੇ ਫਾਜ਼ਿਲਕਾ, ਮੁਕਤਸਰ, ਫਿਰੋਜ਼ਪੁਰ, ਫਰੀਦਕੋਟ, ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਸਵੇਰ ਵੇਲੇ ਤੋਂ ਹਲਕੀ ਬੱਦਲਵਾਈ ਤੇ ਦੁਪਹਿਰ ਦੇ ਆਸ-ਪਾਸ ਕਿਤੇ ਹਲਕਾ ਜਿਹੇ ਮੀਂਹ ਦੇ ਛਰਾਟੇ ਵੀ ਦੇਖਣ ਨੂੰ ਮਿਲ ਸਕਦੇ ਨੇ। ਦੁਪਹਿਰ ਤੋਂ ਬਾਅਦ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ, ਜਿਵੇਂ ਕੱਲ੍ਹ ਸ਼ਾਮ ਵੇਲੇ ਬਹੁਤੇ ਹਿੱਸਿਆਂ ਦੇ ਵਿੱਚ ਬੱਦਲਵਾਈ ਬਣੀ ਤੇ ਕਈ ਜਗ੍ਹਾ ਹਲਕੇ ਤੋਂ ਦਰਮਿਆਨਾ ਮੀਂਹ ਤੇ ਕਈ ਖੇਤਰਾਂ ਦੇ ਵਿੱਚ ਸਿਰਫ ਬੱਦਲਵਾਈ ਲੰਘੀ, ਉਸੇ ਤਰ੍ਹਾਂ ਦਾ ਮਾਹੌਲ ਅੱਜ ਵੀ ਬਣ ਸਕਦਾ ਹੈ। ਦੁਪਹਿਰ ਦੇ ਆਸ-ਪਾਸ ਜਾਂ ਦੁਪਹਿਰ ਤੋਂ ਬਾਅਦ ਲਹਿੰਦੇ ਵਾਲੇ ਪਾਸੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਬੱਦਲਵਾਈ ਗੁਜ਼ਰਦੀ ਹੋਈ ਦਿਖਾਈ ਦੇਵੇਗੀ, ਜਿਹਦੇ ਵਿੱਚ ਟੁੱਟਵੇਂ ਤੌਰ ਤੇ ਛਰਾਟੇ ਵੱਖ-ਵੱਖ ਖੇਤਰਾਂ ਦੇ ਵਿੱਚ ਲੱਗਦੇ ਹੋਏ ਦਿਖਾਈ ਦੇਣਗੇ। ਖਾਸ ਕਰਕੇ ਪੱਛਮੀ ਮਾਲਵਾ ਤੇ ਪੂ ਕੇਂਦਰੀ ਮਾਲਵੇ ਦੇ ਵਿਚਕਾਰ ਕਈ ਖੇਤਰਾਂ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਅੱਜ ਵੀ ਦੇਖਣ ਨੂੰ ਮਿਲ ਸਕਦਾ ਹੈ। ਸਾਰੇ ਇਲਾਕਿਆਂ ਨੂੰ ਇਹ ਮੀਂਹ ਕਵਰ ਨਹੀਂ ਕਰੇਗਾ, ਟੁੱਟਵੇਂ ਤੌਰ ਤੇ ਛਰਾਟੇ ਕੁਝ ਕੁ ਖੇਤਰਾਂ ਨੂੰ ਛੱਡਦੇ ਹੋਏ ਦਿਖਾਈ ਦੇਣਗੇ। ਇਸੇ ਤਰ੍ਹਾਂ ਹੀ ਦੁਆਬੇ ਦੇ ਤੇ ਇਸੇ ਤਰ੍ਹਾਂ ਹੀ ਪੁਆਧ ਖੇਤਰ ਦੇ ਵਿੱਚ ਰਹਿਣ ਦੀਆਂ ਸੰਭਾਵਨਾ ਨੇ। ਆਉਣ ਵਾਲੇ ਕਈ ਦਿਨ ਪੰਜਾਬ ਵਿੱਚ ਇਸੇ ਤਰ੍ਹਾਂ ਹੀ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟਿਆਂ ਦੀਆਂ ਕਾਰਵਾਈਆਂ ਜਾਰੀ ਰਹਿਣਗੀਆਂ। ਵੱਡੇ ਪੱਧਰ ਤੇ ਮੀਂਹ ਦੀ ਆਸ ਅਠਾਈ ਉਨੱਤੀ ਤਰੀਕ ਦੇ ਆਸ-ਪਾਸ ਹੋਵੇਗੀ। ਉਨੇ ਦਿਨ ਟੁੱਟਵੇਂ ਤੌਰ ਤੇ ਵੱਖ-ਵੱਖ ਖੇਤਰਾਂ ਦੇ ਵਿੱਚ ਲਗਾਤਾਰ ਮੀਂਹ।